ਹੌਲੀ ਹੌਲੀ ਹੌਲੀ।
ਥਾਰ ਵਾਲਾ। ਅੱਛਾ ਅੱਛਾ।
ਦਵਾਈ ਵੀ ਬੰਦ ਹੈ ਜੀ। ਉਹ ਹੁਣ ਨਾ ਆ ਦੋ ਗੱਡੀਆਂ ਦੀ ਚੈਕਿੰਗ ਜੀ ਕਰਕੇ ਆਪਾਂ ਬਹੁਤ ਥੋੜਾ ਕੰਮ ਘਟੂਗਾ ਉਹਦੇ ਸੋਸ਼ਲ ਮੀਡੀਆ ਤੇ ਉਹਨਾਂ ਜਿਹੜਾ ਰਾਹ ਦਾਰੂ ਪੀ ਕੇ ਝੋਲ ਪੀ ਖਾ ਕੇ ਰਾਹ ਜਾਂਦਾ।
ਬਾਈ ਇੱਥੇ ਕੋਈ ਨਹੀਂ, ਉਹ ਬਾਅਦ ਚ ਆ ਜਾਣਗੇ।
ਗੇੜਾ ਕੱਢ ਜ਼ਰੂਰ ਲਿਆ ਕਰੋ, ਚੈਕਿੰਗ ਕਰਵਾ ਲਿਆ ਕਰੋ।
ਵੈਸੇ ਦੋ ਮੋਟਰਸਾਈਕਲ ਆ ਜੀ, ਇੱਕ ਦੂਜੇ ਉਧਰਲੇ ਬੰਨੇ, ਇੱਕ ਇਸ ਦੀ ਦਾ ਇੱਕ ਇਸ ਦੀ ਦਾ।
ਨਹੀਂ, ਦੇਖੋ ਇਕੱਲੇ।
ਰਿਲਾਇੰਸ ਸਮਾਰਟ ਤੋਂ ਆਇਆ।
ਹਾਂ, ਤੇ ਆ ਆਪਦੇ ਕਾਗਜ਼ ਕੂਗਜ਼ ਕਿਉਂ ਨਹੀਂ ਤੇਰੇ ਕੋਲ ਹੈ? ਇਹ ਤੂੰ ਹਰੇਕ ਵਾਰੀ ਕਹਿੰਦਾ ਹੋਏਗਾ ਜਦੋਂ ਤੈਨੂੰ ਰੋਕਦੇ ਹੋਣੇ ਆ।
ਫੋਟੋ ਮੰਗਾਵਾਂ ਜੀ।
ਨਾਲ ਹੀ ਉਹ ਤੇ ਤੈਨੂੰ ਕੋਈ ਮੈਂ ਬੋਲਾਂ।
ਕੰਨਾ ਵੈਲਡਿੰਗ ਮਾਰ ਕੇ।
ਕਿੱਦਾਂ ਦਾ ਜੀ? ਆ ਜਿਹੜੀ ਚਾਦਰਾਂ ਨਹੀਂ ਪਾਉਂਦੇ ਕੈਂਚੀਆਂ ਸ਼ੈਲਰ ਸ਼ੂਲਰ ਦੀਆਂ।
ਅ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਰਾਤ ਦੀ ਜਿਹੜੀ ਅੱਜ ਸਪੈਸ਼ਲ ਨਾਈਟ ਡੋਮੀਨੇਸ਼ਨ ਕੀਤੀ ਜਾ ਰਹੀ ਹੈ ਜੀ। ਵੈਸੇ ਤਾਂ ਇਹ ਸਾਡਾ ਰੈਗੂਲਰ ਕੋਰਸ ਹੈ, ਜੋ ਵੀ ਅ, ਰਾਤ ਦੇ ਸਮੇਂ ਅਣਸੁਖਾਵੇਂ, ਅਨਵਾਂਟਡ ਜਿਹੜੇ ਐਲੀਮੈਂਟਸ ਹੈਗੇ ਸੁਸਾਇਟੀ ਦੇ, ਜਿਹੜੇ ਘੁੰਮ ਰਹੇ ਹੈ, ਕ੍ਰਾਈਮ ਨੂੰ ਅਮ, ਕਰਨ ਦੇ ਤਾਕ ਦੇ ਵਿੱਚ ਘੁੰਮ ਰਹੇ ਹੁੰਦੇ ਆ, ਸੋ ਸਪੈਸ਼ਲ ਇਸ ਤਰ੍ਹਾਂ ਦੀ ਚੈਕਿੰਗਸ ਦੁਆਰਾ ਅਸੀਂ ਇਹਨਾਂ ਨੂੰ ਅਕਸਰ ਹੀ ਨੈਬ ਕਰਨ ਲਈ ਇਹ ਜੀ ਚੈਕਿੰਗਸ ਕਰਦੇ ਰਹਿੰਦੇ ਹਾਂ। ਸੋ ਅੱਜ ਵੀ ਅ, ਅਸੀਂ ਸਪੈਸ਼ਲ ਜਿਹੜੀ ਨਾਈਟ ਚੈਕਿੰਗ ਕਰ ਰਹੇ ਹਾਂ ਤੇ ਉਹਦੇ ਦੌਰਾਨ ਤੁਸੀਂ ਦੇਖ ਰਹੇ ਹੋਵੋਗੇ ਕਿ ਪੁਲਿਸ ਪਾਰਟੀ ਚੈਕਿੰਗਸ ਵੀ ਕਰ ਰਹੀ ਹੈ, ਵਹੀਕਲਸ ਦੀ ਚੈਕਿੰਗ ਹੋ ਰਹੀ ਹੈ, ਜਿਹੜੇ ਕੋਈ ਸ਼ੱਕੀ ਹੈ ਉਹਨਾਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ। ਸੋ ਉਸੇ ਅਕੋਰਡਿੰਗਲੀ ਜੋ ਵੀ ਬਣਦਾ ਐਪਰੋਪ੍ਰੀਏਟ ਲੀਗਲ ਐਕਸ਼ਨ ਉਹਨਾਂ ਤੇ ਕੀਤਾ ਜਾ ਰਿਹਾ। ਸੋ ਮੈਂ ਅ, ਮੁਕਤਸਰ ਵਾਸੀਆਂ ਨੂੰ ਇਸ ਮੈਸੇਜ ਦੇ ਰਾਹੀਂ ਇਹ ਵੀ ਸੁਨੇਹਾ ਲਾਉਣਾ ਚਾਹੁੰਦਾ ਕਿ ਉਹ ਬਿਲਕੁਲ ਨਿਸ਼ਚਿੰਤ ਰਹਿਣ। ਜੋ ਮੁਕਤਸਰ ਪੁਲਿਸ ਹੈ, ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਉਹਨਾਂ ਦੀ ਰਹਿਨੁਮਾਈ ਹੇਠ ਵਰਕ ਕਰ ਰਹੀ ਹੈ ਤੇ ਦਿਨ ਰਾਤ ਤੁਹਾਡੀ ਸੁਰੱਖਿਆ ਲਈ ਕੰਮ ਕਰ ਰਹੀ ਹੈ। ਮੁਕਤਸਰ ਵਾਸੀਆਂ ਦੀ ਸੇਫਟੀ ਲਈ ਲਗਾਤਾਰ ਜਿਹੜੀ ਹੈ ਮੁਕਤਸਰ ਪੁਲਿਸ ਕੰਮ ਕਰ ਰਹੀ ਹੈ।